ਆ ਨਾ ਦੇਸਾਂ ਦੇ ਪੱਤੇ ਜੇ ਸੱਟ ਜਾਂਦੇ ਨੇ ਕਾਹਦੀ।
ਆਇਆ ਪੁੱਤ, ਆ ਜਾ, ਆ ਜਾ, ਲੰਘਿਆ।
ਅੱਛਾ, ਆ ਵੀ ਗਈ ਮਹਾਰਾਣੀ। ਨੇ ਦੋ ਦਿਨ ਤਾਂ ਕਿਹੜੇ, ਤੈਨੂੰ ਤਾਂ ਦੋ ਘੰਟੇ ਵੀ ਨਹੀਂ ਰੱਖਿਆ ਕਿਸੇ ਨੇ। ਖਵਾਤੀਆਂ ਭਰਜਾਈ ਨੇ ਪੋਲੀਆਂ।
ਤੂੰ ਦੋ ਘੰਟੇ ਕਹਿਣੀ ਆ, ਉਹ ਤਾਂ ਸਦਾ ਲਈ ਰੱਖਣ ਨੂੰ ਫਿਰਦੇ ਸੀਗੇ। ਉਹ ਤਾਂ ਮੈਂ ਮਿੰਟਾਂ ਕਰਕੇ ਲੈ ਕੇ ਆਇਆ ਇਹਨੂੰ।
ਵਿਆਹ ਹੋ ਜਾਣਦੀ ਆ ਮੈਂ, ਮੈਂ ਭੁੱਲੀਆਂ ਦੀ ਭਰਜਾਈ ਨੂੰ, ਪਰੌਂਠੇ ਦੇਣ ਵਾਲੀ ਨੂੰ।
ਜੇ ਤੇਰੀ ਭਰਜਾਈ ਤੈਨੂੰ ਸ਼ਾਹੀ ਪਨੀਰ ਖਵਾ ਕੇ ਦਿੰਦੀ ਆ ਨਾ, ਤਾਂ ਇਹ ਇਹੋ ਜਿਹੀ ਨਹੀਂ ਹੈਗੀ। ਜਾਣਦਾ ਮੈਂ ਤੇਰੀ ਭਰਜਾਈ ਨੂੰ ਵੀ ਜਾਣਦਾ, ਉਹਦਾ ਕੱਲਾ ਪੈਸਾ ਖਾਣ ਵਾਲੇ ਨੇ।
ਵੇ ਮੇਰੀ ਭਰਜਾਈ ਦੀ ਉਹ ਕੀ ਰੀਸ ਕਰੂਗੀ?
ਹਾਂ।
ਮੇਰੇ ਪੇਕੇ ਨੇ ਨਹੀਂ ਪੈਸੇ ਖਾਦੇ, ਖਾਣ ਤਾਂ ਇਹੀ ਜਾਣਦੇ ਨੇ। ਮੇਰੇ ਪੇਕਿਆਂ ਨੇ ਤਾਂ ਅੱਜ ਤੱਕ ਬਣਾਇਆ ਤੇਰਾ ਹੈ।
ਹੂੰ।
ਆ ਆਉਂਦੀ ਨੇ ਲਵਾਤਾ ਬਾਡਾ।
ਸਾਰੇ ਤੇਰੇ ਨਾਨਕੇ ਦਾਦਕੇ ਜਾਣਦੇ ਨੇ ਕਿੰਨਾ ਕੁ ਬਣਾਇਆ ਉਹਨਾਂ ਨੇ, ਕਿੰਨਾ ਕੁ ਗਵਾਇਆਗਾ।
ਬੱਲੇ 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 ਬੱਲੇ, ਹੈ ਉਹ ਜਾ ਆਈ ਗਏ ਮੈਂ ਫਿਰ ਹੈਂ।
ਹਾਂ, ਆ ਗਈ।
ਬੜੇ ਬੇਸ਼ਰਮ ਲੋਕ ਨੇ ਹੈ।
ਕਰ ਲਾ ਸਵਾਗਤ।
ਜਿੰਨੇ ਮਰਜੀ ਧੱਕੇ ਦੇ ਕੇ ਘਰੋਂ ਕੱਢ ਲੈ ਬਾਈ, ਇੰਨੇ ਬੇਸ਼ਰਮ ਲੋਕ ਨਹੀਂ ਮੈਂ ਅੱਜ ਤੱਕ ਦੇਖੇ। ਸੱਚੀ ਕਹਿ ਰਿਹਾ, ਲੈ ਮੈਂ ਸਹੁੰ ਲੱਗੇ, ਇਹ ਦੁਨੀਆ 'ਚ ਮੈਂ ਪਹਿਲੇ ਵਾਰ ਬੰਦੇ ਦੇਖੇ ਨੇ ਇਹੋ ਜਿਹੇ, ਇੰਨੇ ਧੱਕੇ ਦੇ ਕੇ ਆਪਣੇ ਘਰੋਂ ਕੱਢੇ ਹੋਣ, ਇੰਨੀ ਬੇਇੱਜ਼ਤ ਕਰਕੇ ਕੱਢੇ ਹੋਣ, ਫਿਰ ਦੁਬਾਰਾ ਘਰੇ।
ਉਹ ਸੋਡੇ ਨਾਲੋਂ ਬਸ਼ਰਮ ਹੈਗਾ ਕੋਈ?
ਅੱਛਾ।
ਜਿਹੜਾ ਤੂੰ ਤਾਂ ਬੋਲਣ ਨੂੰ ਕੀ ਮਰਦਾ, ਜਿਹੜਾ ਆਪਦੇ ਘਰ ਵਾਲੀ ਦਾ ਹੀ ਨਹੀਂ ਹੋ ਸਕਿਆ, ਹੋਰ ਤਾਂ ਕਿਹਦਾ ਹੋਏਗਾ ਤੂੰ?
ਅੱਛਾ, ਮੈਂ ਤਾਂ ਚੱਲ ਘਰ ਦਲ ਨਹੀਂ ਹੋਇਆ ਨਹੀਂ।
ਹਾਂ,
ਆ ਦੇਖ ਸਰਦਾਰ ਸਾਹਿਬ ਸਾਰੀ ਉਮਰ ਆਪਦੀ ਘਰ ਵਾਲੀ ਦੇ ਹੀ ਬਣ ਕੇ ਰਹਿ
ਹਾਂ, ਤੂੰ ਮਾਂ ਦੀ ਕਿੰਨੀ ਕੁ
ਸਾਰਾ
ਜਾਂਦਾ।
ਭੁੱਲਦਾ।
ਤੇਰੇ ਕਰਕੇ ਹੀ ਸਾਰਾ ਕੁਝ ਖਰਾਬ ਹੋਇਆ ਏ, ਜੇ
ਉਹ ਬਾਪੂ,
ਹਾਂ,
ਤੇਰੇ ਮਗਰ ਲੱਗਿਆ ਮੈਂ।
ਬਾਪੂ, ਪਹਿਲੇ ਮੈਨੂੰ ਇਹ ਦੱਸ, ਤੂੰ ਕਿੰਨਾ ਘਰ ਵਾਲੇ ਦੇ ਮਗਰ ਲੱਗਿਆ ਹੋਇਆ ਹੈ?
ਉਹ ਲਾਕੀ ਉਹਨਾਂ ਨੂੰ ਘਰ ਖਵਾਇਆਗਾ, ਇਹਦੇ ਮਗਰ ਲਾ ਕੇ ਖਵਾਇਆ।
ਕੀ ਘਰ ਖਵਾਤਾ? ਕੀ ਖਵਾਤਾ ਉਹਨਾਂ ਨੂੰ?
ਉਹ ਤੈਨੂੰ ਨਹੀਂ ਪਤਾ, ਤੂੰ ਚੁੱਪ ਕਰ ਜਾ, ਨਹੀਂ ਪਤਾ, ਤੂੰ ਇਹਦੀਆਂ ਉਂਗਲਾਂ ਤੇ ਚੜਿਆ ਹੋਇਆ,
ਆਹੋ,
ਹੁਣ ਤਾਂ ਸਾਰਾ ਕੁਝ ਇਸੇ ਨੂੰ ਪਤਾ ਵੀਰਾ, ਪੁੱਤ ਆਪਾਂ ਨੂੰ ਕੀ ਪਤਾ, ਇਸੇ ਨੂੰ ਪਤਾ ਸਰਦਾਰ ਜੀ ਨੂੰ।
ਆਂਢ ਗੁਆਂਢ ਚੋਂ ਪੁੱਛ ਕੇ ਦੇਖੀ। ਹਾਂ,
ਮੇਰੀ ਗੱਲ ਸੁਣ ਲੈ ਬਾਪੂ,
ਪਤਾ ਹੀ ਆ, ਮੇਰੇ ਹੱਥ ਵੱਢੇ ਵੇ ਨੇ, ਮੈਨੂੰ ਹੀ ਪਤਾ ਹੋਊ, ਹੋਰ ਤੈਨੂੰ ਪਤਾ ਹੋਊਗਾ।
ਦੇਖ ਤਾਂ ਸਹੀ ਮਾਂ ਕਿਵੇਂ ਸ਼ਰੀਫ ਹੈ।
ਤੈਨੂੰ ਤਾਂ ਸ਼ੰਕ ਨਹੀਂ, ਸ਼ਰਮ ਨਹੀਂ।
ਮਾਂ, ਮਾਂ ਵੇਖ ਤਾਂ ਸਹੀ ਕਿਵੇਂ ਸ਼ਰੀਫ ਬਣੀ ਖੜੀ ਗਈ ਹੈ, ਜਿਵੇਂ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ।
ਜਵਾਨ ਕਿੱਥੇ ਆ ਮੂੰਹ 'ਚ? ਹੁਣ ਪੜਾ ਕੇ ਭੇਜੀ ਆ ਨਾ ਭਰਜਾਈ ਨੇ।
ਪੁੱਛ ਤਾਂ ਸਹੀ, ਪੈਸੇ ਲੈ ਕੇ ਆਈ ਹੋਵੇ ਖਬਰ
ਹਾਂ।
ਲੈ ਕੇ ਆਈ ਆ ਮੈਂ ਪੈਸੇ।
ਹੈ। ਮਾਂ, ਮੈਂ ਸਦਕੇ ਜਾਵਾਂ, ਲੈ ਮਾਂ ਆ ਬਣ ਗਈ ਗੱਲ ਫੇਰ। ਉਹ ਕਾਹਨੂੰ ਇੰਨਾ ਕਲੇਸ਼ ਪਾਇਆ ਸੀ ਨੇ?
ਸੱਚੀ?
ਲੈ ਉਹ ਮਾਂ, ਆਪਾਂ ਵੀ ਪਾਗਲ ਹੀ ਆ, ਦੇਖ ਲੈ। ਚੱਲ ਅੰਦਰ ਬਿਠਾ ਮਾਂ ਫਿਰ ਤਾਂ।
ਪੈਸੇ ਲੈ ਕੇ ਆਉਂਦੀ ਹੈ ਮੇਰੀ ਜੁੱਤੀ।
ਅੱਛਾ, ਇੰਨੀ ਹਿੰਮਤ ਹੋ ਗਈ ਤੇਰੀ?
ਅੱਛਾ, ਤੂੰ ਵੀ ਮਜ਼ਾਕ ਕਰਨ ਲੱਗੀ ਹੁਣ?
ਮਜ਼ਾਕ ਨਹੀਂ ਕਰਦੀ ਮੈਂ। ਅਸਲ 'ਚ ਨਾ ਮੈਨੂੰ ਅਕਲ ਹੀ ਹੁਣ ਆਈ ਹੈ ਕਿ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਕੁੜੀਆਂ ਨੂੰ ਰਹਿਣਾ ਕਿਵੇਂ ਚਾਹੀਦਾ ਹੈ। ਨਾਲੇ ਜਦੋਂ ਇਹ ਮੈਨੂੰ ਆਪਣੀ ਧੀ ਬਣਾ ਕੇ ਲੈ ਹੀ ਆਏ, ਫਿਰ ਤਾਂ ਇਹ ਮੇਰੇ ਹੀ ਘਰ ਹੋਇਆ ਨਾ।
ਕਿਹੜੇ ਮੂੰਹ ਨਾਲ ਕਹਿੰਦੀ ਘਰ ਆਪਦਾ ਹੈ?
ਤੇਰਾ ਇੱਥੇ ਕੋਈ ਲਾਗਾ ਤੇ ਨਹੀਂਗਾ। ਜਦੋਂ ਤੈਨੂੰ ਧੱਕੇ ਮਾਰ ਕੇ ਘਰੋਂ ਕੱਢ ਹੀ ਦਿੱਤਾ, ਫਿਰ ਤੇਰਾ ਇੱਥੇ ਕੀ ਹੈ?
ਧੱਕੇ ਮਾਰ ਕੇ ਕੱਢਣ ਵਾਲਾ ਟਾਈਮ ਤਾਂ ਕਾਕਾ ਜੀ ਹੁਣ ਗਿਆ। ਇਹ ਮੇਰਾ ਵੀ ਘਰ ਹੈ, ਮੈਂ ਇਸ ਘਰ ਦੀ, ਇਸ ਜ਼ਮੀਨ ਦੀ ਅੱਧ ਦੀ ਮਾਲਕਣ ਆ।
ਅੱਛਾ, ਤੂੰ ਇਹ ਘਰ ਪਵਾ ਕੇ ਗਈ ਸੀ ਨਾ?
ਮਾੜਾ ਜਿਹਾ ਪਤਾ ਲੈ ਲੈ ਅੱਧ ਦੀ ਮਾਲਕਾਂ ਤੂੰ ਕਿ ਕਿੰਨੇ ਦੀ। ਪਹਿਲਾਂ ਅਸੀਂ ਦੋ ਹਿੱਸਿਆਂ ਵਾਲੇ ਬੈਠੇ ਆ, ਤੀਜਾ ਆਊਗਾ ਇਹਨੂੰ।
ਤੇ ਫਿਰ ਤੀਜਾ ਤਾਂ ਹੈਗਾ, ਤੀਜਾ ਤਾਂ ਹੈਗਾ।
ਹਾਂ, ਤੀਜੇ ਇਹਦੇ ਚੋਂ ਤੈਨੂੰ ਆਊਗਾ।
ਉਹ ਤਾਂ ਮੈਂ ਦੇਖਣਾ, ਮੇਰੇ ਨਾਲ ਹੀ ਆ, ਮੈਂ ਤੁਹਾਡੇ ਨਾਲ ਇੱਕ ਹੋਰਾ ਨਹੀਂ ਲਵਾਉਂਦਾ ਜਿਹੇ ਜਿਹੇ ਤੁਹਾਡੇ ਲੱਛਣ ਨੇ।
ਓਏ ਬਾਪੂ, ਤੂੰ ਤਾਂ ਚੁੱਪੇ ਰਹਿ ਕਰ।
ਅਸੀਂ
ਉਹ ਤੂੰ ਕੀ ਚੁੱਪ ਚੁੱਪ ਲਾਈ ਆ ਓਏ?
ਹਾਂ, ਕੀ?
ਹੈ, ਨਿਕਲੋ ਇਥੋਂ ਕਰੋ।
ਹਾਂ, ਕਿਉਂ ਨਿਕਲਾ?
ਹਾਂ,
ਕਿਉਂ ਨਿਕਲਾ?
ਕਰੋ, ਅਸੀਂ ਨਹੀਂ, ਆ ਵੇਖ ਤਾਂ ਅਸੀਂ ਦੋ ਹਿੱਸਿਆਂ ਦੇ ਮਾਲਕਾਂ ਦੋਵੇਂ।
ਸਾਲਾ ਬਣਿਆ ਨੰਬਰਦਾਰੀ ਦਾ ਤਾਂ ਹੀ ਤਾਂ ਚੜਦਾ ਜਾਂਦਾ, ਬੋਲੂਗੀ ਤੁਸੀਂ ਬੋਲਣ ਲਾਈ ਆ। ਤੈਨੂੰ ਕਿਹਾ ਸੀ ਨਾ ਵੀ ਇੱਕ ਦਿਨ ਬੋਲਣ ਲਾਏਂਗੀ ਘਰ ਕੁੜੀ ਨੂੰ, ਲਾ
ਹਾਂ
ਜਦੋਂ ਮੈਂ ਬੋਲਦੀ ਨਹੀਂ ਸੀ ਉਦੋਂ ਤਾਂ ਮੈਂ ਬਹੁਤ ਚੰਗੀ ਸੀ, ਉਦੋਂ ਤਾਂ ਮੇਰੀ ਆਓ ਭਗਤ ਹੁੰਦੀ ਸੀ।
ਲਈ ਨਾ। ਹਾਂ,
ਹੁਣ ਮੈਂ ਬੋਲਣ ਲੱਗੀ, ਹੁਣ ਵੀ ਮੇਰੀ ਆਓ ਭਗਤ ਹੁੰਦੀ ਹੈ। ਤੁਸੀਂ ਤਾਂ ਨਾ ਤਿੰਨ ਚ ਨਾ ਤੇਰਾਂ ਚ। ਮੇਰੀ ਨਾ ਇੱਕ ਗੱਲ ਦੋਹੇ ਜਣੇ ਕੰਨ ਖੋਲ ਕੇ ਸੁਣ ਲਓ। ਜੇ ਇਸ ਘਰ ਦੇ ਵਿੱਚ ਤੁਹਾਡਾ ਹਿੱਸਾ ਤਾਂ ਹੈਗਾ, ਮੇਰਾ ਵੀ ਹੈ। ਅੱਜ ਤੋਂ ਬਾਅਦ ਮੈਂ ਤੇ ਮੇਰਾ ਪਿਓ, ਜਿਹੜਾ ਮੈਨੂੰ ਆਪਣੀ ਧੀ ਬਣਾ ਕੇ ਲੈ ਕੇ ਆਇਆ ਸੀ, ਦੋਹੇ ਅੱਡ, ਤੇ ਤੁਸੀਂ ਦੋਹੇ ਮਾਂ ਪੁੱਤ ਅੱਡ।
ਲੈ, ਇਹ ਤਾਂ ਆਪੇ ਰੂਲ ਚਲਾਉਂਦੀ ਆ ਉਹਦੇ।
ਚੱਲ
ਮੇਰੀ ਗੱਲ ਸੁਣ ਲੈ, ਇਹ ਕਾਨੂੰਨ ਨਹੀਂ ਚਲਾਉਂਦੀ, ਤੁਹਾਡੇ ਕੋਲ ਇੱਕੋ ਹੀ ਰਸਤਾ ਹੈਗਾ ਆ, ਇਹਨੂੰ ਮੈਂ ਆਪਦੀ ਧੀ ਬਣਾ ਕੇ ਲੈ ਕੇ ਆਂਦਾ, ਸਮਝ ਗਏ? ਕੱਲ ਦਾ ਦਿਨ ਆ ਤੁਹਾਡੇ ਕੋਲੇ, ਜੇ ਤਾਂ ਤੁਹਾਡੀ ਚਾਵਰ ਚਾਵਰ ਆ ਚਾਪਲੂਸੀਆਂ ਬੰਦ ਹੁੰਦੀਆਂ ਨੇ ਤਾਂ ਠੀਕ ਹੈ, ਨਹੀਂ ਸਾਰੀ ਦੀ ਸਾਰੀ ਜ਼ਮੀਨ ਨਾ ਮੈਂ ਕੁੜੀ ਦੇ ਨਾਲ ਲਵਾਉਂ, ਜਿੱਥੇ ਮਰਜ਼ੀ ਜਾਓ, ਤੈਨੂੰ ਲਿਖਾਉਂ ਬੇਦਖਲ, ਤੂੰ ਵਗ ਜੀ ਆਪਦੇ ਪੇਕਿਆਂ ਦੇ।
ਲੈ, ਐਂ ਕਿਵੇਂ ਲਿਖਾਏਗਾ?
ਕਿਉਂ ਆਏ
ਐਂ ਹੋਊਗਾ ਫਿਰ, ਐਂ ਹੋਊਗਾ।
ਆਏ ਕਿਵੇਂ ਆਏ ਕਿਵੇਂ ਲਿਖਾ ਦੇਗਾ?
ਬੇਦਖਲ ਕਿਵੇਂ ਲਿਖਾ ਦੇਂਗਾ?
ਜਦੋਂ ਕਾਕਾ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੇ, ਉਦੋਂ ਨੂੰ ਪੁੱਠਾ ਕਰਨਾ ਪੈਂਦਾ, ਉਹ ਹੁਣ ਕਰਨਾ ਪਊਗਾ ਮੈਨੂੰ।
ਆਏ
ਲੈ ਮੈਂ ਦੇਖੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ।
ਹਾਂ
ਨਾਲੇ ਜਿਹੜੀ ਲੱਤਾਂ ਦੇ ਭੂਤ ਹੁੰਦੇ ਨੇ ਨਾ, ਉਹ ਗੱਲਾਂ ਨਾਲ ਨਹੀਂ ਮੰਨਦੇ ਹੁੰਦੇ। ਚੱਲੀਏ ਬਾਪੂ ਜੀ ਆਪਾਂ ਅੰਦਰ।
ਹਾਂ ਪੁੱਤ, ਆ ਜਾ, ਪਕਾਓ ਖਾਓ ਆਪਦਾ, ਕੱਲ ਨੂੰ ਦੇਖ ਲਿਓ, ਨਹੀਂ ਤੁਹਾਡੇ ਰੋਟੀ ਵੀ ਹੈ ਨਹੀਂ ਇਸ ਘਰ ਦੇ ਵਿੱਚ।
ਮਾਂ, ਆ ਕੀ ਆ?
ਲੈ,
ਦੋ ਘੰਟੇ ਚ ਇਹਨੂੰ ਕੀ ਹੋ ਗਿਆ? ਇਹ ਤਾਂ ਬੜੀ ਜ਼ਬਾਨ ਲੜਾਉਣ ਲੱਗੀ। ਉਹਨਾਂ ਨੇ ਕੀ
ਇਹ ਜਵਾਨ ਲੜਾਊਗੀ ਨਾ, ਜਦੋਂ ਜਵਾਨ ਲੜਾਉਣ ਵਾਸਤੇ ਲਿਆਇਆ। ਗੱਲ ਸੁਣ ਲੈ ਮੇਰੀ, ਉਹਨਾਂ ਨੂੰ ਸਿੱਧਾ ਕਹਿ ਦੀ ਕਿ ਮੈਨੂੰ ਘੇਰਨ ਦੀ ਕੋਈ ਲੋੜ ਨਹੀਂ, ਗੱਲ ਕਰੋ ਮੇਰੇ ਬੁੜੇ ਨਾਲ, ਆਪੇ ਦੇਊਗਾ।
ਮਾਂ, ਜਿਹੜੇ ਆ ਸਾਲੇ ਦੋ ਕਿੱਲਿਆਂ ਦੇ, ਇਹ ਵੀ ਲਟਾ ਦੇਂਗੀ? ਇਹ ਵੀ ਜਾਣਗੇ ਆਪਣੇ ਹੱਥੋਂ।
ਉਹ ਕਿਵੇਂ ਜਾਣਗੇ? ਦੋ ਕਿੱਲਿਆਂ ਦੇ ਵਿੱਚੋਂ ਕਿੱਲਾ ਤਾਂ ਤੇਰਾ ਹੈਗਾ ਹੀ ਹੈਗਾ।
ਮਾਂ, ਕਿੱਲਾ ਕੀ ਸਿਰ ਚ ਮਾਰੂ ਜਿਹਦੇ ਇੱਕ ਕਿੱਲਾ ਲੱਗਿਆ? ਓਏ ਹੁਣ ਜਿਹੜਾ ਕਿੱਲਾ ਮਹਿੰਗਾ ਉਹੀ ਤਾਂ ਦੱਬਣ ਨੂੰ ਫਿਰਦਾ ਉਹ।
ਐ ਕਿਵੇਂ ਦੱਬ ਲੂਗਾ?
ਮਾਂ, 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 ਮੇਰੀ ਗੱਲ ਤਾਂ ਸੁਣ, ਭੱਖਦੀ ਕਿਉਂ ਆ?
ਤੀਜਾ ਹਿੱਸਾ ਮਿਲੂਗਾ ਇਹਨੂੰ, ਮੈਂ ਵੀ ਬਰਾਬਰ ਝਗਣ ਜਾਣਦੀ ਆ।
ਥੋੜਾ ਠੰਡੇ ਦਿਮਾਗ ਤੋਂ ਕੰਮ ਲੈ ਤਾਂ ਹੈ। ਕਈ ਵਾਰ ਨਾ ਗੱਲਾਂ ਪਤਾ ਨਹੀਂ ਲੱਗਦਾ ਬੰਦੇ ਨੂੰ, ਗੁੱਸੇ 'ਚ ਬੰਦਾ ਬਹੁਤ ਕੁਝ ਬੋਲ ਦਿੰਦਾ। ਆਪਾਂ ਠੰਡੇ ਦਿਮਾਗ ਤੋਂ ਕੰਮ ਲਈਏ ਜੀ। ਸੋਚ ਜਰਾ, ਜੇ ਆਪਾਂ ਠੰਡੇ ਦਿਮਾਗ ਨਾਲ ਚੱਲਾਂਗੇ ਤਾਂ ਸਾਰਾ ਕੁਝ ਆਪਣੇ ਲਈ ਵੀ ਰਹੂਗਾ। ਹੂੰ ਜੇ ਆਪਾਂ ਫੇਰ ਕੀ ਮਾਂ?
ਫੇਰ ਕੀ ਕਰਨਾ ਹੁਣ?
ਕੋਈ ਨਾ ਮਾਂ, ਸੋਚਣ ਦਾ ਥੋੜਾ ਜਿਹਾ ਸਮਾਂ ਦੇ, ਸਭ ਕੁਝ ਠੀਕ ਹੋ ਜਾਊਗਾ। ਆ ਵੇਖ ਤਾਂ ਸਹੀ, ਉਹਦੇ ਪੇਕਿਆਂ ਨੇ ਇਹਨੂੰ ਸਿਖਾ ਕੇ ਭੇਜਿਆ। ਅੱਗੇ ਤਾਂ ਮੂੰਹ 'ਚ ਤੇ ਜ਼ਬਾਨ ਨਹੀਂ ਹੈਗੀ ਜੀ, ਅੱਜ ਤਾਂ ਦੇਖ ਮੇਰੇ ਮੂਹਰੇ ਕਿਵੇਂ ਬੋਲਣ ਲੱਗੀ ਪਈ ਹੈ। ਮਾਂ, ਥੋੜਾ ਠੰਡੀ ਚੱਲ ਮਾਂ।
ਇਹ ਤਾਂ ਹੈ ਹੀ, ਜਦੋਂ ਆਪਦੇ ਹੀ ਮਾੜੇ ਨਿਕਲ ਜਾਣ ਉਹਨੇ ਤਾਂ ਬੋਲਣਾ ਹੀ ਹੈ। ਆ ਜਦੋਂ ਤੇਰਾ ਪਿਓ ਹੀ ਬਦਲ ਗਿਆ।
ਪਿਓ ਤਾਂ ਸਾਰੀ ਜ਼ਮੀਨ ਲਟਾ ਨੂੰ ਫਿਰਦਾ ਹੈ।
ਕੋਈ ਨਾ ਮਾਂ, ਮੈਂ ਵੀ ਦੇਖਦਾ, ਨਹੀਂ ਫਿਰ ਮੈਂ ਉਹ ਮੁੰਡੇ ਨਾਲ ਗੱਲ ਕਰੂੰ ਤੇ ਨਹੀਂ ਪਿਓ ਨੂੰ ਕਹੂੰਗਾ ਭਾਈ ਕਰਵਾ ਦੇਣਾ।
ਹਾਂ, ਉਹਨੂੰ ਜਵਾਬ ਦੇ ਦੇ ਕਿ ਮੈਨੂੰ ਘੇਰਨ ਦੀ ਕੋਈ ਲੋੜ ਨਹੀਂ, ਜਾ ਕੇ ਮੇਰੇ ਪਿਓ ਨਾਲ ਗੱਲ ਕਰ ਲੈ, ਬਸ ਸਿੱਧਾ ਹੋ ਜੀ ਉਹਨੂੰ। ਕੋਈ ਨਹੀਂ, ਚੱਲ ਦੇਖਦੇ ਆ ਕੀ ਬਣਦਾ।
ਸ਼ਾਬਾਸ਼ ਏ ਪੁੱਤ, ਸ਼ਾਬਾਸ਼ ਏ ਤੇਰੇ। ਤੈਨੂੰ ਮੈਂ ਕਿਹਾ ਸੀ ਨਾ ਵੀ ਐ ਨਹੀਂ ਇਹ ਲੋਟ ਆਉਂਦੇ, ਇਹਨਾਂ ਨੂੰ ਡੰਡਾ ਚੱਕ ਫੇਰ ਲੋਟ ਆਉਣਗੇ। ਬਹਿ ਗਏ ਨਾ ਮੂਤ ਦੀ ਝੱਗ ਵਾਂਗੂ, ਹੁਣ ਨਹੀਂ ਬੋਲਦੇ ਤੇਰੇ ਮੂਹਰੇ।
ਨਹੀਂ ਬਾਪੂ ਜੀ, ਮੈਨੂੰ ਲੱਗਦਾ ਮੈਨੂੰ ਐ ਬੋਲਣਾ ਨਹੀਂ ਸੀ ਚਾਹੀਦਾ, ਮੈਂ ਤਾਂ ਸਿਰਫ ਤੁਹਾਡੇ ਕਰਕੇ ਬੋਲੀ ਸੀ।
ਆਹੀ ਘਾਟ ਆ ਪੁੱਤ ਤੇਰੇ ਚ, ਖਾਈ ਚੱਲ ਡੰਡੇ, ਫਿਰ ਨਹੀਂ ਬੋਲਣਾ ਤਾਂ।
ਮੈਂ ਬੋਲ ਵੀ ਬਹੁਤ ਕੁਛ ਗਈ, ਮੈਂ ਨਹੀਂ ਅੱਡ ਹੋਣਾ ਚਾਹੁੰਦੀ। ਮੇਰੇ ਤੋਂ ਜੋ ਵੀ ਬੋਲਿਆ ਗਿਆ ਮੈਨੂੰ ਪਤਾ ਉਹ ਗੁੱਸੇ 'ਚ ਬੋਲਿਆ ਗਿਆ, ਪਰ ਬਾਪੂ ਜੀ ਆਪਾਂ ਇਹੋ ਜਿਹਾ ਕੋਈ ਵੀ ਫੈਸਲਾ ਨਹੀਂ ਲੈਣਾ ਹੈਗਾ ਜਿਹਦੇ ਨਾਲ ਆਪਣਾ ਘਰ ਖਰਾਬ ਹੋ ਜੇ। ਆਪਾਂ ਤਾਂ ਸਾਰੇ ਟੱਬਰ ਨੇ ਇਕੱਠਿਆਂ ਨਹੀਂ ਰਹਿਣਾ।
ਪੁੱਤ ਮੈਨੂੰ ਐ ਦੱਸ, ਆਪਣਾ ਕੋਈ ਬੋਲਣਾ ਫਰਜ਼ ਬਣਦਾ ਸੀ ਕਿ ਨਹੀਂ ਬਣਦਾ ਸੀ? ਘਰ ਤਾਂ ਪਹਿਲੇ ਹੀ ਟੁੱਟਿਆ ਪਿਆ ਸੀ, ਜੇ ਨਾ ਅੱਜ ਤੂੰ ਬੋਲਦੀ ਤਾਂ ਤੈਨੂੰ ਘਰੇ ਨਹੀਂ ਸੀ ਵੜਨ ਦੇਣਾ ਉਹਨਾਂ ਨੇ।
ਉਹ ਤਾਂ ਚੱਲ ਜਿਹੋ ਜਿਹੇ ਹੈਗੇ ਨੇ ਹੈਗੇ ਨੇ, ਜੇ ਆਪਾਂ ਵੀ ਉਹਨਾਂ ਵਰਗੇ ਬਣ ਗਏ ਫਿਰ ਆਪਣੇ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ?
ਪੁੱਤ ਸਾਦਗੀ ਪਹਿਲਾਂ ਵੀ ਬਥੇਰੀ ਵਰਤ ਕੇ ਦੇਖ ਲਈ, ਆਪਾਂ ਹੁਣ ਇਹੀ ਸੋਚਿਆ ਸੀ ਵੀ ਉਹਨਾਂ ਵਰਗੀ ਬਣ ਕੇ ਦੇਖ ਲਓ। ਆਪਾਂ ਅਸਲੀਅਤ ਦੇ ਉਹਨਾਂ ਵਿੱਚ ਨਹੀਂ ਨਾ ਬਣਦੇ, ਆਪਾਂ ਤਾਂ ਉੱਤੋਂ ਉੱਤੋਂ ਬਣੇ ਆ ਵੀ ਕੀ ਆ ਐ ਲੋਟ ਆ ਜੇ ਕੰਮ ਆ ਵੀ ਗਿਆ ਤੇਰੇ ਸਾਹਮਣੇ ਆ। ਉਹ ਬੈਠੇ ਨੇ ਉਹ ਬੈਠਕ 'ਚ ਬੜੇ, ਨਹੀਂ ਤਾਂ ਇੱਥੇ ਤੇਰਾ ਦਿਮਾਗ ਖਾ ਲੈਂਦੇ, ਦੇ ਪੰਜ ਲੱਖ ਦੇ ਪੰਜ ਲੱਖ।
ਚਾਹੇ ਕੁਛ ਮਰਜ਼ੀ ਹੋ ਜੇ, ਨਾ ਤਾਂ ਮੇਰੇ ਪੇਕੇ ਪੈਸੇ ਦੇਣ ਨਾ ਮੈਂ ਪੈਸੇ ਲੈ ਕੇ ਆਵਾਂ, ਚਾਹੇ ਉਹ ਮੇਰੇ ਇਸ ਘਰ ਦੇ ਵਿੱਚ ਰੱਖਣ ਚਾਹੇ ਨਾ ਰੱਖਣ, ਉਹ ਉਹਨਾਂ ਦੀ ਮਰਜ਼ੀ।
ਪੁੱਤ ਰੱਖਦੇ ਕਿਵੇਂ ਨਹੀਂ, ਉਹਨਾਂ ਦੇ ਤਾਂ ਵੱਡੇ ਵੀ ਰੱਖਣਗੇ, ਆਪ ਘਰੋਂ ਨਿਕਲ ਜਾਣਗੇ ਪਰ ਤੈਨੂੰ ਨਹੀਂ ਹੁਣ ਇੱਥੋਂ ਜਾਣ ਦਿੰਦੇ, ਇੰਨਾ ਮੈਂ ਤੈਨੂੰ ਵਾਅਦਾ ਕਰਦਾ।
ਚਲੋ ਦੇਖਦੇ ਹਾਂ ਕੀ ਬਣਦਾ।
ਬਹਾਨਾ ਬਣਾਉਣਾ ਕੀ ਹੈ ਪੁੱਤ, ਤੂੰ ਚੁੱਪ ਕਰਕੇ ਪਹਿਲਾਂ ਤਾਂ ਆਪਣੀ ਚਾਹ ਬਣਾ ਘੁੱਟ ਪੀਏ, ਦੋਨਾਂ ਜਣਿਆਂ ਦੀ ਬਣਾਉਣੀ ਆ। ਤੇ ਇੱਕ ਹੋਰ ਗੱਲ ਦੱਸਦਾ ਤੈਨੂੰ ਮੈਂ, ਜਿਹੜੀ ਰੋਟੀ ਬਣਾਏਗੀ ਨਾ ਆਪਣੀ ਦੋਨਾਂ ਦੀ ਹੋਵੇ, ਉਹਨਾਂ ਦੀ ਰੋਟੀ ਨਹੀਂ ਲਾਉਣੀ ਤੈਂ।
ਪਰ ਬਾਪੂ ਜੀ ਫਿਰ ਮਾਂ ਨੇ ਤਾਂ ਕਦੇ ਰੋਟੀ ਲਾਹੀ ਨਹੀਂ ਸੀ, ਮੈਂ ਹੀ ਲਾਉਂਦੀ ਹੁੰਦੀ ਸੀ।
ਅੱਜ ਲਾਹੀ ਬੈਠੇ ਸੀ ਪਰੌਠੇ, ਮੈਨੂੰ ਕਹਿੰਦੀ ਤੇਰੇ ਵਾਸਤੇ ਤਾਂ ਹੈ ਨਹੀਂ। ਉਹੀ ਫਿਰ ਆਪਾਂ ਨੂੰ ਇੱਕ ਡੰਗ ਤਾਂ ਲਾਉਣੀ ਨਹੀਂ ਇਹਨਾਂ ਦੀ, ਬਸ ਗੱਲ ਨਿਬੜ ਗਈ। ਜੇ ਤਾਂ ਕੱਲ ਤੱਕ ਹੋ ਗਏ ਠੀਕ, ਫਿਰ ਤਾਂ ਉਵੇਂ ਜਿਵੇਂ ਪਹਿਲਾਂ ਚੱਲਦਾ ਸੀ ਚੱਲੂਗਾ, ਠੀਕ ਹੈ। ਨਹੀਂ ਬਸ ਮੇਰੀ ਧੀ ਬਣ ਕੇ ਤੂੰ ਰੋਟੀ ਲਾ ਲਿਆ ਕਰ, ਮੈਂ ਖਾ ਲਿਆ ਕਰੂੰਗਾ, ਬਸ ਇਹਨਾਂ ਨੂੰ ਖਾ ਵਜਾਉਣ ਦੇ ਡੰਡੇ ਫਿਰ।
ਠੀਕ ਹੈ,
ਹੋਰ ਤਾਂ ਫਿਰ ਹੱਲ ਨਹੀਂ ਨਾ ਪੁੱਤ ਕੋਈ। ਮੈਂ ਬਣਾਵਾਂ ਪੁੱਤ ਚਾਹ?
ਮੈਂ ਪਾਣੀ ਪੀ ਕੇ ਬਣਾ ਲੈਣੀ ਹੈ।
ਹਾਂ ਚਾਹ ਬਣਾ ਲਾ ਪੁੱਤ ਫਿਰ।
ਮੈਂ ਨਹੀਂ ਜਾਂਦੀ ਜੁੰਦੀ। ਆਹੋ, ਮੈਂ ਮੰਗਾ ਤੋਂ ਮਾਫੀ। ਉਹ ਕੱਲ ਦੀ ਭੂਤਨੀ ਸਿਵਿਆਂ ਚੱਦ।
ਮਾਂ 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 ਫੇਰ ਕੀ ਹੋ ਜੂ ਜੇ ਮਾਫੀ ਮੰਗ ਲੇਂਗੀ? ਮਾਫੀ ਮੰਗਣ ਨਾਲ ਕੋਈ ਕੋਈ ਵੱਡਾ ਛੋਟਾ ਥੋੜੀ ਹੋ ਜਾਂਦਾ ਹੋ ਜਾਂਦਾ।
ਵੀ ਕੀ ਕਰੀ ਜਾਂਦਾ ਤੂੰ? ਮੈਨੂੰ ਤੇਰਾ ਹੀ ਨਹੀਂ ਭੇਤ ਆਉਂਦਾ। ਕਦੇ ਤਾਂ ਤੂੰ ਉਹਨੂੰ ਬੋਲਣ ਲਾ ਦਿੰਦਾ ਉਹਦੇ ਮੂਹਰੇ ਮੈਨੂੰ, ਕਦੇ ਤੂੰ ਕਹਿੰਦਾ ਨਾ ਤੂੰ ਮਾਫੀਆਂ ਮੰਗ। ਤੇਰੇ ਮੈਨੂੰ ਸਰਾ ਹੀ ਪਿਆ, ਹੁਣ ਉਹ ਤਾਂ ਮਾਫੀ ਮੰਗਾ ਮੈਂ ਚਾਹਾਂ ਉਹਨਾਂ ਤੋਂ।
ਮਾਂ ਜਿਹੜੀ ਤੈਨੂੰ ਗੱਲ ਕਹਿ ਰਿਹਾ ਨਾ, ਇੱਕ ਵਾਰੀ ਮੰਨ ਲਿਆ ਕਰ ਗੱਲ ਨੂੰ। ਜੇ ਮਾਫੀ ਤੈਨੂੰ ਕਹਿ ਰਹੇਗਾ ਤਾਂ ਤੈਨੂੰ ਕਿਸੇ ਗੱਲ ਤੋਂ ਹੀ ਕਹਿ ਰਹੇਗਾ, ਇਹਦੇ ਵਿੱਚ ਆਪਣੀ ਭਲਾ ਗਾ, ਐ ਸਮਝ ਲੈ ਬਸ। ਮੈਂ ਤੁਹਾਨੂੰ
ਬਸ ਮੈਨੂੰ ਨਹੀਂ ਪਤਾ ਕਿਸੇ ਦਾ ਭਲਾ ਕਿਸੇ ਦਾ ਬੁਰਾ, ਪਰ ਮੈਂ ਮਾਫੀ ਉਹਨਾਂ ਤੋਂ ਨਹੀਂ ਮੰਗਦੀ ਤੇ ਨਹੀਂ ਮੰਗਦੀ।
ਆਓ ਤੈਨੂੰ ਤਾਂ ਕੀ ਲੋੜ ਆ ਬਾਈ ਮਾਫੀ ਮੰਗਣ ਦੀ? ਮੈਂ ਹੀ ਆ ਨਾ, ਮੈਂ ਤਾਂ ਪਹਿਲਾਂ ਵੀ ਉਮਰ 'ਚ ਧੱਕੇ ਖਾ ਰਿਹਾ, ਫਿਰ ਬਾਅਦ 'ਚ ਤਾਂ ਮੈਂ ਧੱਕੇ ਖਾਣੀ ਖਾਣੇ ਨੇ। ਤੈਨੂੰ ਪਤਾ ਗੱਲ ਕੀ ਹੋਈ ਪਈ ਹੈਗੀ? ਆਪਣੇ ਨਾਲ ਬਜ਼ੁਰਗ ਕੀ ਕਰਦਾ ਫਿਰਦਾ ਗਾ?
ਕੀ ਕਰਦਾ ਫਿਰਦਾ?
ਮੈਂ ਸੁਣ ਕੇ ਗੱਲ, ਪਹਿਲਾਂ ਗੱਲ ਸੁਣ ਲੈ ਖੋਲ ਕੇ। ਆਪਣੇ ਪਿੰਡ ਵਾਲਾ ਜਿਹੜਾ ਵਕੀਲ ਹੈਗਾ ਉਹਦੇ ਲਈ ਬੈਠਾ ਸੀ ਇਹ, ਉਹਦੇ ਲਈ ਸਾਰਾ ਕੁਝ ਪਤਾ ਲੱਗ ਰਿਹਾ ਸੀਗਾ। ਕੁਦਰਤੀ ਤਾਂ ਮੈਨੂੰ ਕਿਸੇ ਨੇ ਦੱਸੇਗਾ, ਕਹਿੰਦੇ ਜਿਹਦੇ ਸਿਰ ਤੇ ਜਿਹਦੇ ਨਾਮ ਜ਼ਮੀਨ ਹੋਵੇ ਉਹ ਕੁਝ ਵੀ ਕਰ ਸਕਦਾ ਗਾ, ਠੀਕ ਆ? ਇਹ ਨਾ ਹੋਵੇ ਵੀ ਮੈਂ ਮੈਂ ਆਪਦੇ ਸਿਰ ਤੇ ਕਰ ਸਕਦਾ ਵੀ ਆਪਣੇ ਮੁੰਡੇ ਨੂੰ ਜ਼ਮੀਨ ਨਾਮ ਹੋਊਗੀ, ਭੁੱਲ ਜਾ। ਕਹਿੰਦਾ ਹੁਣ ਇਹ ਕਾਨੂੰਨ ਨਹੀਂ ਰਿਹਾ, ਹੁਣ ਹੁਣ ਉਹ ਜਿਹਦੇ ਮਰਜ਼ੀ ਨਾਮ ਲਿਖਾ ਸਕਦਾ। ਜੇ ਕੱਲ ਕਲਾ ਨੂੰ ਮੈਂ ਉਹਨੂੰ ਗੁਰੂ ਘਰ ਲਿਖਾਤੀ ਜਾਂ ਇਹਦੇ ਸਿਰ ਤੇ ਲਿਖਾਤੀ, ਮੈਂ ਤੇਰੇ ਨਾਲ ਤਾਂ ਉਹੀ ਗੱਲ ਹੋ ਜੂ, ਧੋਬੀ ਵਾਲੀ ਗੱਲ ਹੋ ਜੂ ਮੇਰੇ ਨਾਲ ਤਾਂ, ਨਾ ਘਰ ਦਾ ਨਾ ਘਾਟ ਦਾ ਰਹਿਣਾ।
ਬੇ ਨਹੀਂ ਬੇ ਬਸ ਕਰ ਜਾ, ਨਹੀਂ ਲਿਖਾਉਂਦਾ। ਐ ਕਿਵੇਂ ਲਿਖਾ ਦੂਗਾ ਉਹਦੇ ਨਾਮ?
ਉਹ ਮਾਂ ਮੰਨ ਲਿਆ ਕਰ ਗੱਲ ਨੂੰ, ਤੇਰੇ ਸਾਹਮਣੇ ਤਾਂ ਕਹਿ ਕੇ ਹਟੇਗਾ ਉਹ, ਫਿਰ ਕੀ ਕਰੇਂਗੀ? ਮਾਂ ਤੈਨੂੰ ਨਹੀਂ ਲੱਗਦਾਗਾ ਵੀ ਤੇਰਾ ਮੁੰਡਾ ਐ ਬਿਲਕਦਾ ਫਿਰੇ? ਮੈਂ ਤਾਂ ਹੁਣ ਵੀ ਬਿਲਕਦਾ ਫਿਰਦਾਗਾ। ਆਹੀ ਸਾਲੇ ਦੋ ਕਿੱਲੇ ਨੇ, ਦੋ ਕਿੱਲੇ ਐ ਸਿਰ ਤੇ ਐਸ਼ ਕਰਨੀ ਜੀ, ਉਹ ਫੇਰ ਮੈਂ ਤਾਂ ਬਸ ਉਧਰ ਦੀ ਉਧਰ ਰਹਿ ਜਾਊਂਗਾ ਧੱਕੇ ਖਾਂਦਾ।
ਫਿਰ ਉਹ ਤਾਂ ਜਾਣ ਗਈ ਹੁਣ। ਜਦੋਂ ਪਹਿਲਾਂ ਪੰਜ ਲੱਖ ਰੁਪਇਆ ਚੱਕੀ ਬੈਠੇ ਹੋ, ਉਹ ਇੱਕ ਗਹਿਣੇ ਹੋ ਜਾਊਗਾ, ਇੱਕ ਰਹਿ ਜਾਊਗਾ। ਨਿਆਉਂਦੇ ਪਾ ਲਓ, ਕੋਕੇ ਪਾ ਲਓ।
ਮਾਂ ਮਾਂ ਪੰਜ ਲੱਖ ਕਿੱਡੀ ਕੀ ਗੱਲ ਐ, ਉਹਦਾ ਜੇ ਆਪੇ ਕਿਸੇ ਨੂੰ ਇੱਧਰ ਉੱਧਰ ਵੀ ਕਰੇ ਤਾਂ ਵੀ ਮਾੜਾ ਮੋਟਾ ਮਿਲ ਜੂਗਾ ਸੋਨਾ ਇਕੱਠੇ ਦਾ, ਗਹਿਣੇ ਵੀ ਤਰੇ ਜਾਣਗੇ ਸੋਨੇ ਇਕੱਠਾ ਵੀ।
ਫਿਰ ਫਿਰ ਕਰ ਲਓ।
ਸਮਝ ਲਿਆ ਕਰ ਗੱਲ ਨੂੰ। ਮਾਂ ਫਿਰ ਉਹੀ ਕਹਿ ਰਿਹਾ, ਜੇ ਤੂੰ ਬੜਿਆ ਕੇ ਆਪਾਂ ਲੈ ਲਾਂਗੇ ਸਾਰਾ ਕੁਝ ਹੈ, ਸੋਨਾ ਇਕੱਠਾ ਲੈ ਲਾਂਗੇ ਤੂੰ ਤਾਂ ਤੈਨੂੰ ਕਹਿ ਰਿਹਾ ਮਾਫੀ ਮੰਗ ਲਾ ਜੇ ਉਹਨੇ।
ਤੇਰੇ ਮੂਹਰੇ ਹੱਥ ਬੰਨੇ, ਮੈਂ ਮਾਫੀ ਨਹੀਂ ਮੰਗਦੀ। ਜਾਂ ਤੂੰ ਮੰਗ ਲੈ, ਵਗ ਜਾ ਵਗ ਜਾ, ਲਾ ਦੇ ਪੈਰੀਂ ਹੱਥ ਉਹਨਾਂ ਦੇ ਜਾ ਕੇ।
ਉਹ ਮਾਂ ਸਾਡਾ ਤਾਂ ਅਸੀਂ ਤਾਂ ਫੇਰ ਇੱਕੋ ਜਿਹੇ-
ਤੂੰ ਵੀ ਬਣ ਜਾ ਤੀਵੀਂ ਦਾ ਗੁਲਾਮ।
ਮਾਂ ਤੈਨੂੰ ਗੁਲਾਮ ਬਣ ਨੂੰ ਥੋੜੀ ਕਰੇ, ਇੱਕ ਤਾਂ ਤੂੰ ਐਂ ਗੱਲਾਂ ਕਰਨ ਲੱਗ ਜੀ ਨਾ। ਮਾਂ ਤੈਨੂੰ ਨਹੀਂ ਲੱਗਦਾ ਵੀ ਤੇਰੇ ਪੁੱਤ ਦਾ ਘਰ ਵਸੇ? ਦੇਖੀ ਆ, ਦੇਖੀ ਦੇਖ ਲਾ, ਹੁਣ ਤਾਂ ਲੋਕ ਆਂਢ ਗੁਆਂਢ ਵੀ ਟਿੱਚਣਾ ਕਰਦੇ ਨੇ ਵੀ ਭਾਈ ਮੈਂ ਤੈਨੂੰ ਥੱਲੇ ਲੱਗਣ ਵਾਸਤੇ ਥੋੜੀ ਕਹਿ ਰਿਹਾ, ਮੈਂ ਤਾਂ ਬਸ ਤੈਨੂੰ ਐਂ ਕਹਿ ਰਿਹਾ ਵੀ ਚੱਲ ਮਾਫੀ ਮੰਗ ਲਾ। ਮਾਂ ਮਾਫੀ ਮੰਗਣ ਦੇ ਨਾਲ ਮਾਂ ਜੇ ਆਪਣਾ ਪੰਜ ਲੱਖ ਰੁਪਏ ਲੈ ਕੇ ਸਰਦਾ ਫਿਰ ਕੀ ਮਾੜਾ ਗਾ? ਨਾਲੇ ਮਾਂ ਜਿਹੜੇ ਗਹਿਣੇ ਗੁਣੇ ਹੈਗੇ ਨੇ ਆਪਾਂ ਉਹ ਤੋਂ ਲੈ ਲਾਂਗੇ ਵੜਿਆ ਕੇ।
ਫਿਰ ਲੈ ਲੈ, ਤੂੰ ਮਾਫੀ ਮੰਗ ਲੈ, ਤੈਨੂੰ ਮੈਂ ਹਟਾਉਣੀ ਆ?
ਮਾਂ
ਮੈਂ ਨਹੀਂ ਮੰਗਦੀ ਮਾਫੀ।
ਹੁਣ ਤੂੰ ਐਂ ਚਾਹੁੰਦੀ ਹੈ ਵੀ ਤੇਰੇ ਮੁੰਡੇ ਦਾ ਤਲਾਕ ਹੋ ਜੇ, ਤੇਰਾ ਮੁੰਡਾ ਕੁਝ ਖਾ ਕੇ ਮਰ ਜੇ, ਫਿਰ ਹੁਣ ਮੈਂ ਹੀ ਮਰ ਜਾ ਹੈ?
ਕਿਉਂ ਮਰ ਜੇ? ਤੂੰ ਮੰਗ ਲੈ ਮਾਫੀ ਉਹ ਤੋਂ, ਤੂੰ ਮਿਲ ਜਾ, ਤੇਰਾ ਪਿਓ ਉਹਦੇ ਨਾਲ ਮਿਲ ਰਿਹਾ, ਤੂੰ ਮਿਲ ਜਾ।
ਫਿਰ ਮਾਂ ਜੀ
ਭਾਈ ਮੈਂ ਜਾ ਕੇ ਤੇਰੇ ਨਾਨਕੀ ਬਹਿ ਜਾਊਂਗੀ।
ਮਾਂ ਤੂੰ ਤਾਂ ਫਿਰ ਉਹੀ ਗੱਲ ਆ, ਪੁਰਾਣੀਆਂ ਬੁੱਢੀਆਂ ਵਾਂਗੂ ਜਿਹੜੀ ਗੱਲ ਤੇ ਬਾਤ ਪੈ ਜਾਏ ਨਾ, ਜਿੱਦੀ ਵਾਲੀ ਹੈਗੀ। ਆਪਦੇ ਮੁੰਡੇ ਦੀ ਗੱਲ ਤਾਂ ਤੂੰ ਮੰਨਦੀ ਨਹੀਂ ਹੈਗੀ। ਇਹ ਮੰਨ ਲਿਆ ਕਰ ਗੱਲ ਨੂੰ।
ਬਥੇਰੀਆਂ ਮੰਨ ਲਈਆਂ ਤੇਰੀਆਂ, ਪਰ ਜੇ ਤੂੰ ਉਹ ਤੋਂ ਕਹਿੰਦਾ ਵੀ ਮੇਰੀ ਤੀਵੀਂ ਤੋਂ ਮਾਫੀ ਮੰਗ ਲੈ, ਇਹ ਨਹੀਂ ਮੈਂ ਮੰਨਦੀ।
ਮਾਂ ਮਾਫੀ ਨਾ ਮੰਗ, ਮਾਫੀ ਨਾ ਮੰਗ, ਮਾਫੀ ਤੈਨੂੰ ਕਿਹੜਾ ਕਹਿੰਦਾ ਹੈਗਾ? ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਉਹ ਮਿੱਠੀ ਹੋ ਜਾ, ਉਹਦੇ ਨਾਲ ਮਿੱਠੀ ਤਾਂ ਹੋ ਸਕਦੀ ਹੈ, ਠੀਕ ਹੈ?
ਹੂੰ
ਸਾਰਾ ਕੁਝ ਨੂੰ ਤਪਾ, ਕੰਮ ਕਰਵਾ, ਸਭ ਕੁਝ ਕਰਾ ਮਿੱਠੀ ਹੋ ਕੇ। ਆਪਾਂ ਨੂੰ ਕੀ ਹੈ, ਸਾਰਾ ਕੁਝ ਆਪਾਂ ਨੂੰ ਗਹਿਣਾ ਗੱਟਾ ਜਦੋਂ ਦੇਤਾ ਹੈ, ਆਪਾਂ ਗਹਿਣੇ ਧਰੇ ਗਹਿਣੇ, ਆਪਾਂ ਜੋ ਮਰਜ਼ੀ ਗਹਿਣੇ ਵੇਚੀਏ, ਜੋ ਮਰਜ਼ੀ ਕਰੀਏ, ਗਹਿਣੇ ਲੈ ਕੇ ਪੰਜ ਲੱਖ ਰੁਪਏ ਆਪਣਾ ਦਸ ਲੱਖ ਆਊਗਾ। ਸੋਚ ਠੰਡੇ ਦਿਮਾਗ ਨਾਲ, ਦਸ ਲੱਖ ਰੁਪਏ ਮੁੱਕਣਾ ਨਹੀਂ ਆਪਾਂ ਨੂੰ ਤਾਂ। ਜੇ ਤੂੰ ਪੰਜ ਲੱਖ ਨੂੰ ਵਿਆਜ ਲੱਖਾਂ ਦਾ, ਪੰਜ ਲੱਖ ਦਾ ਵਿਆਜ ਪਤਾ ਕਿੰਨਾ ਬਣਦਾ?
ਆਹੋ, ਮੈਨੂੰ ਹੀ ਉਹਨਾਂ ਮੂਹਰੇ ਨੀਵੀਂ ਕਰੀ ਜਾ ਤੂੰ ਨਾ ਉਹਨਾਂ ਦੇ, ਤੂੰ ਹੋ ਜਾ ਮਿੱਠਾ ਪਿਆਰਾ ਉਹਨਾਂ ਨਾਲ।
ਓਏ ਮੈਂ
ਮੈਂ ਤਾਂ ਉਹਨਾਂ ਨੂੰ ਨਾ ਮਿੱਠੀ ਹੋਵਾਂ ਨਾ ਉਹਨਾਂ ਨਾਲ ਕੌੜੀ ਹੋਵਾਂ।
ਉਹ ਮਾਂ ਸਾਡਾ ਕੀ ਹੈ, ਉਹ ਮਾਂ ਮੈਂ ਤਾਂ ਇੱਕ ਮਾਫੀ ਦੀ ਮੇਰੇ ਤੋਂ ਉਹਦੀ ਗਲਤੀ ਮਾਫ ਕਰ ਦੂੰ, ਕਿਉਂਕਿ ਮੀਆਂ ਬੀਬੀ ਇਸ ਦਾ ਇਸ ਦਾ ਸੌ ਵਾਰ ਲੜਦੇ ਆ, ਪਰ ਜਿਹੜੇ ਸੱਸ ਨੂੰ ਹੁੰਦੇ ਨੇ ਇਹ ਮਸਾਂ ਤੈਨੂੰ ਪਤਾ ਹੀ ਹੈ।
ਬਸ ਮੈਂ ਤਾਂ ਬੁਲਾਉਂਦੀ ਨਹੀਂ, ਮੈਂ ਤਾਂ ਚੁੱਪ ਰਹੀ। ਫਿਰ
ਬਸ ਕੁਛ ਨਹੀਂ ਹੁੰਦਾ ਮਾਂ, ਅਹ ਚੱਲ ਕੋਈ ਨਾ ਕੋਈ ਪੁੱਤ, ਕੋਈ ਗੱਲ ਨਹੀਂ ਭਾਈ, ਗਏ ਸੱਸ ਨੂੰ ਤਾਂ ਲੜਦੀ ਰਹਿੰਦੇ ਨੇ ਆ, ਜੇ ਲੜੀਆਂ ਫੇਰ ਚੁੱਲ੍ਹੇ ਇੱਕ ਚੜੀਆਂ, ਉਹ ਕਹਿੰਦੇ ਨਹੀਂ ਹੁੰਦੇ ਕਹਾਵਤ ਜੀ, ਫੇਰ ਕੁਛ ਨਹੀਂ ਹੁੰਦਾ।
ਤੂੰ ਉਹ ਤੋਂ ਮਾਫੀ ਮੰਗ ਲੈ, ਤੁਸੀਂ ਇੱਕ ਮਿੱਕ ਹੋ ਜਾਓ, ਆਪਦੀ ਜ਼ਮੀਨ ਸਾਂਭ ਲੈ। ਚੱਲ ਭਾਈ ਤੂੰ ਕੌਣ ਤੇ ਮੈਂ ਨਾ, ਮੈਂ ਨਹੀਂ ਮੰਗਦੀ ਮਾਫੀ।
ਹੁਣ ਤੈਂ ਮਾਫੀ ਮੰਗਣੀ ਨਹੀਂ,
ਮੇਰੇ ਨਾਲ ਥੋੜੀ ਕਰਾਈ ਹੈ ਆ, ਤੇਰੇ ਪਿਓ ਨੇ ਦੇਖ ਲੈ ਮੇਰੇ ਨਾਲ ਕੀ ਕੁਛ ਕੀਤਾ।
ਹੁਣ ਤੈਂ ਪੱਕਾ ਹੀ ਕਰ ਲਿਆ।
ਹਾਂ, ਮੈਂ ਤਾਂ ਪੱਕਾ ਮਤਲਬ ਮੈਂ ਨਹੀਂ ਮਾਫੀ ਮੰਗਦੀ ਉਹ ਤੋਂ।
ਇਹਦਾ ਮਤਲਬ ਮੈਨੂੰ ਘਰੋਂ ਜਾਣਾ ਹੀ ਪਊਗਾ, ਮੈਨੂੰ ਮਰਨੀ।
ਕਿਉਂ ਜਾਣਾ ਪਊ ਤੈਨੂੰ?
ਹਾਂ ਮੈਂ ਬਸ ਫਿਰ ਮੈਨੂੰ ਮਰਨੀ ਠੀਕ ਆ, ਮੈਂ ਤਾਂ ਮਰੂੰਗਾ ਹੁਣ, ਤੈਨੂੰ ਤਾਂ ਦੱਸਤਾ। ਹਾਂ ਫਿਰ ਹੋਰ ਕੀ ਕਰਾਂ ਮੈਂ?
ਮੈਂ ਮੂੰਹ ਤੇ ਮਾਰੂ।
ਤੂੰ ਤਾਂ ਮੇਰਾ ਕਹਿਣਾ ਮੰਨਦੀ ਨਹੀਂ ਹੈਗੀ। ਮੈਂ ਜੋ ਤੂੰ ਕਹਿੰਦੀ ਹੈ ਮੈਂ ਉਹ ਕੰਮ ਕਰਦਾ। ਮੈਂ ਬਾਪ ਦੇ ਅੱਜ ਤੱਕ ਮੂਹਰੇ ਨਹੀਂ ਬੋਲਿਆ, ਮੈਂ ਤੇਰੇ ਕਰਕੇ ਮੈਂ ਮੈਂ ਤੈਨੂੰ ਕਿਹਾ ਵੀ ਭਾਈ ਮੇਰੀ ਮਾਂ ਨੂੰ ਨਾ ਕੁਛ ਕਹਿ ਦੀ। ਮੈਂ ਮੈਂ ਸਾਲਾ ਇਹ ਕੁਛ ਕਰਦਾ ਫਿਰਦਾ, ਮਾਂ ਮੇਰੀ ਮੇ- ਕਿਤੇ ਸਾਥ ਵੀ ਨਹੀਂ ਦਿੰਦੀ ਹੈਗੀ।
ਹਜੇ ਮੈਂ ਤੇਰਾ ਸਾਥ ਹੀ ਨਹੀਂ ਦਿੰਦੀ ਮੈਂ ਤੇਰੇ ਪਿੱਛੇ ਮੈਂ ਕੀ ਕੁਛ ਕਰਾਇਆ? ਮੈਂ ਵੀ ਉਹ ਤਾਂ ਜੁੰਡੇ ਪਟਾ ਲਏ, ਆਪਦੇ ਪੇਕਿਆਂ ਨੂੰ ਵੀ ਬੁਰਾ ਭਲਾ ਕਹਾ ਲਿਆ।
ਉਹ ਫਿਰ ਤੈਨੂੰ ਮਿੱਠੀ ਮਿੱਠੀ ਹੋਣ ਨੂੰ ਕਹਿ ਰਹੇ ਆ, ਮਿੱਠੀ ਤਾਂ ਹੋ ਸਕਦੀ ਹੈ ਮੇਰੀ ਮਾਂ। ਤੇਰੇ ਪੈਰੀ ਹੱਥ ਲਾ ਦੇਣਾ, ਮੈਂ ਲਾ ਦੇਣਾ, ਕਹਿੰਦੇ ਬਸ ਐਂ ਕਹਿੰਦੇ ਵੀ ਤੂੰ ਮਿੱਠੀ ਮਾਰ ਲੈ ਜਾ ਕੇ ਇਹਨੂੰ।
ਉਸੇ ਤੋਂ ਲਵਾ ਦੇ ਫਿਰ ਮੇਰੇ ਪੈਰੀਂ ਹੱਥ।
ਲਾਊਗੀ ਲਾਊਗੀ ਮਾਂ, ਤੂੰ ਜਾ ਕੇ ਉਹਦੇ ਨਾਲ ਦੋ ਗੱਲਾਂ ਤਾਂ ਕਰ, ਉਹ ਤੋਂ ਹੀ ਵਿੜ ਜਾਂਦੀ ਹੈ। ਹੋਰ ਜਾ ਮੇਰੀ ਮਾਂ ਵਾਲੇ ਕੀ ਮੈਂ ਮੈਂ ਮਾਂ ਨਹੀਂ ਗਈ ਮਾਂ।
ਮੈਂ ਰਹਿਣ ਦੇ ਰਹਿਣ ਦੇ, ਐਵੇਂ ਨਾ ਮਿੱਠੇ ਪੋਚੇ ਜੇ ਮਾਰਿਆ ਕਰ ਮੇਰੇ ਕੋਲ। ਜਾਂ ਤੂੰ ਹੀ ਮੰਗ ਲੈ ਮਾਫੀ ਮੂਫੀ, ਨਾਲੇ ਪਿਓ ਤੋਂ ਮੰਗ ਲੈ, ਨਾਲੇ ਆਪਦੀ ਬਹੂ ਤੋਂ ਮੰਗ ਲੈ।
ਚੱਲ ਠੀਕ ਹੈ ਫਿਰ ਮਾਂ, ਤੂੰ ਨਹੀਂ ਮਾਫੀ ਮੰਗਦੀ, ਪਰ ਮੈਨੂੰ ਤਾਂ ਕਰਨੀ ਪੈਣਾ ਭਾਈ ਹੱਥ ਪੱਲਾ।
ਮੈਂ ਤੈਨੂੰ ਹਟਾਉਂਦੀ ਨਹੀਂ, ਜਾਂ ਮੰਗ ਲੈ।
ਹਾਂ ਆ ਤੈਨੂੰ ਕੀ ਲੋੜ ਆ ਵੀ ਮੇਰੇ ਮੁੰਡੇ ਦਾ ਘਰ ਵਸੇ?
ਹਾਂ
ਮਾਮਾ ਤਾਂ ਕਿਤੇ ਆਪਦੇ ਮੁੰਡੇ ਦਾ ਘਰ ਵਸਾਉਂਦੇ ਨੇ, ਇਹ ਮਾਂ ਪਹਿਲੀ ਮਾਂ ਗਈ ਜਿਹੜੀ ਆਪਦੇ ਮੁੰਡੇ ਦਾ ਘਰ ਉਜਾੜਨ ਲੱਗੀ ਹੈਗੀ। ਹੈ ਮੈਂ ਤੇਰੇ ਪਿੱਛੇ ਇੰਨਾ ਕੁਛ ਕਰਦਾ ਫਿਰਦਾ,
ਅੱਛਾ, ਹੁਣ ਤੂੰ ਵੀ ਇਹਨਾਂ ਗੱਲਾਂ ਤੇ ਆ ਗਿਆ। ਪਿਓ ਤਾਂ ਤੇਰਾ ਆਇਆ ਹੀ ਸੀ।
ਆਣੀ ਪਊਗਾ ਭਾਈ। ਮਾਂ ਦੋ ਕਿੱਲਿਆਂ ਦੀ ਜ਼ਿੰਦਗੀ ਦਾ ਸਵਾਲ ਆ ਬਾਈ, ਜੀ ਗੱਲ।
ਜਾ ਬਣ ਜਾ ਤੀਵੀਂ ਦਾ ਗੁਲਾਮ ਜਾ ਕੇ। ਹਾਂ, ਸ਼ਰਮ ਤਾਂ ਹੈ ਨਹੀਂ।
ਕੀ ਹੋਇਆ ਲਵਪ੍ਰੀਤ, ਕੀ ਸੋਚੀ ਜਾਂਦੇ ਹੋਗੇ? ਗੁੱਸੇ ਹੋ ਮੇਰੇ ਨਾਲ? ਮੈਂ ਤੁਹਾਨੂੰ ਪੁੱਛ ਰਿਹਾਗਾ।
ਮੈਂ ਕਿਹਦੇ ਨਾਲ ਗੁੱਸੇ ਹੋਣਾ ਜੀ? ਨਾਲੇ ਮੈਨੂੰ ਕੀ ਲੋੜ ਪਈ ਹੈ ਕਿਸੇ ਨਾਲ ਗੁੱਸੇ ਹੋਣ ਦੀ? ਗੁੱਸੇ ਤਾਂ ਮੇਰੇ ਨਾਲ ਨੇ ਸਾਰੇ।
ਨਾ ਨਾ, ਤੁਹਾਡੇ ਨਾਲ ਕਿਉਂ ਗੁੱਸੇ ਨੇ? ਫਿਰ ਕੀ ਹੋ ਗਿਆ? ਆ ਘਰਾਂ ਦੇ ਵਿੱਚ ਤਾਂ ਲੜਾਈਆਂ ਹੁੰਦੀ ਰਹਿੰਦੀਆਂ ਨੇ, ਨਾਲੇ ਜਿੱਥੇ ਲੜਾਈ ਹੁੰਦੀ ਹੈ ਪਿਆਰ ਵੀ ਤਾਂ ਉੱਥੇ ਹੀ ਹੁੰਦਾ ਗਾ।
ਕੀ ਹੋਇਆ, ਤੁਹਾਡੀ ਤਬੀਅਤ ਤਾਂ ਠੀਕ ਹੈ?
ਨਾ ਨਾ,
ਇੰਨੀ ਇੱਜ਼ਤ ਤੁਸੀਂ ਮੇਰੀ ਉਦੋਂ ਵੀ ਨਹੀਂ ਸੀ ਕੀਤੀ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਈ ਸੀ।
ਉਹ ਨਹੀਂ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਥੋੜ੍ਹਾ ਬੀ ਪੀ ਜਿਹਾ ਵੱਧ ਜਾਂਦਾ ਨਾ, ਉਹਦੇ ਕਰਕੇ ਪਤਾ ਨਹੀਂ ਲੱਗਦਾ ਮੈਂ ਕੀ ਬੋਲੀ ਜਾਂਦਾ। ਮੈਂ ਤਾਂ ਤੁਹਾਡੇ ਕੋਲੋਂ ਮਾਫੀ ਮੰਗਣ ਆਇਆ ਸੀਗਾ ਯਾਰ, ਇਹ ਯਾਰ ਮੈਨੂੰ ਮਾਫ ਕਰ ਦਿਓ।
ਮਾਫੀ ਉਹ ਵੀ ਮੇਰੇ ਤੋਂ? ਮਾਫੀ ਤਾਂ ਮੈਨੂੰ ਤੁਹਾਡੇ ਤੋਂ ਮੰਗਣੀ ਚਾਹੀਦੀ ਹੈ ਕਿ ਮੈਂ ਤੁਹਾਡੀ ਜ਼ਿੰਦਗੀ 'ਚ ਆ ਕੇ ਤੁਹਾਡੀ ਜ਼ਿੰਦਗੀ ਨੂੰ ਨਰਕ ਬਣਾਤਾ। ਤੁਹਾਨੂੰ ਤਾਂ ਕੋਈ ਬਹੁਤ ਅਮੀਰ ਘਰ ਦੀ ਕੁੜੀ ਚਾਹੀਦੀ ਸੀ ਜਿਹੜੀ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਸਕਦੀ, ਜਿਹੜਾ ਕੁਝ ਤੁਸੀਂ ਮੰਗਦੇ ਤੁਹਾਨੂੰ ਉਹੀ ਆਪਣੇ ਪੇਕੇ ਤੋਂ ਲਿਆ ਕੇ ਦੇ ਸਕਦੀ। ਮੈਂ ਤਾਂ ਜੀ ਤੁਹਾਡੀ ਕੋਈ ਇੱਛਾ ਪੂਰੀ ਨਹੀਂ ਕੀਤੀ, ਨਾ ਮੇਰੇ ਕਦੇ ਪੇਕਿਆਂ ਨੇ ਕੀਤੀ ਹੈ।
ਉਹ
ਮਾਫੀ ਤਾਂ ਮੈਂ ਮੰਗਦੀ ਹਾਂ ਤੁਹਾਡੇ ਤੋਂ, ਮੈਨੂੰ ਮਾਫ ਕਰ ਦਿਓ।
ਉਹ ਨਾ ਨਾ ਯਾਰ, ਸ਼ਰਮਿੰਦਾ ਨਾ ਕਰ ਮੈਨੂੰ ਯਾਰ, ਮੈਂ ਮਾਫੀ ਮੰਗਦਾ, ਮੈਨੂੰ ਮਾਫ ਕਰ ਦੇ। ਉਹ ਪਤਾ ਨਹੀਂ ਨਾ, ਤੈਨੂੰ ਪਤਾ ਹੀ ਹੈ ਜਦੋਂ ਬੰਦੇ ਦੇ ਕੋਈ ਪੱਲੇ ਨਹੀਂ ਕੁਛ ਹੁੰਦਾ ਤਾਂ ਫਿਰ ਇੱਕ ਸਿਰਫ ਉਹਦੇ ਸਹੁਰੇ ਹੁੰਦੇ ਆ ਵੀ ਜਿਹੜੇ ਉਹਦੇ ਦੁੱਖ ਸੁੱਖ 'ਚ ਸਾਥ ਸਾਥ ਦੇ ਸਕਦੇ ਨੇ। ਤੇ ਮੈਨੂੰ ਵੀ ਐਂ ਸੀਗਾ ਵੀ ਚੱਲ ਜੇ ਉਹ ਮੈਨੂੰ ਕੁਛ ਕੁ ਸਹਾਰਾ ਲਾ ਦੇਣਗੇ। ਹੁਣ ਤੈਨੂੰ ਵੀ ਪਤਾ, ਹੁਣ ਜ਼ਮੀਨ ਗਹਿਣੇ ਧਰੀ ਹੋਈ ਸੀਗੀ ਆਪਣੇ ਹੁਣ।
ਜ਼ਮੀਨ ਗਹਿਣੇ ਧਰੀ ਕਿਉਂ ਸੀ ਇਹ ਵੀ ਪਤਾ ਹੈ?
ਇਹ ਤਾਂ ਨਹੀਂ ਮੈਨੂੰ ਪਤਾ ਹੈਗਾ, ਇਹ ਤਾਂ ਮਾਂ ਨੂੰ ਹੀ ਪਤਾ ਹੈਗਾ।
ਸਭ ਪਤਾ ਤੁਹਾਨੂੰ,
ਨ- ਨਹੀਂ ਸੱਚੀ, ਮੈਨੂੰ ਸੱਚੀ ਨਹੀਂ ਪਤਾ ਹੈਗਾ। ਤੂੰ ਨਹੀਂ ਚਾਹੁੰਦੀ?
ਪਰ ਮੈਨੂੰ ਸਭ ਪਤਾ। ਮੈਨੂੰ ਬਾਪੂ ਜੀ ਨੇ ਸਭ ਦੱਸਤਾ ਜ਼ਮੀਨ ਗਹਿਣੇ ਰੱਖੀ ਕਿਉਂ ਗਈ ਸੀ।
ਅੱਛਾ, ਪਰ ਤੂੰ ਨਹੀਂ ਚਾਹੁੰਦੀ ਹੈਗੀ ਵੀ ਆਪਣੇ ਵੀ ਜਿਹੜੇ ਦੋ ਕਿੱਲੇ ਨੇ ਆਪਣੇ ਕੋਲ ਰਹਿਣ, ਕਿਉਂ ਕਿਸੇ ਬੇਗਾਨੇ ਦੇ ਹੱਥ ਜਾਣ?
ਬਿਲਕੁਲ ਚਾਹੁੰਦੀ ਆ, ਮੈਂ ਤਾਂ ਇਹ ਵੀ ਚਾਹੁੰਦੀ ਆ ਕਿ ਮੇਰੇ ਮਾਂ ਪਿਓ ਨੇ ਜਿਹੜਾ ਮੇਰੇ ਵਾਸਤੇ ਸਹੇੜਿਆ ਹੈ, ਉਹ ਆਪਦੀ ਮਿਹਨਤ ਦੀ ਕਮਾਈ ਵੀ ਕਰੇ, ਲੋਕਾਂ ਨੂੰ ਕੰਮ ਕਰਕੇ ਦਿਖਾਵੇ, ਕਿਸੇ ਤੋਂ ਮੰਗਣ ਦੀ ਬਜਾਏ ਆਪ ਕਮਾਵੇ।
ਕਰੂੰਗਾ ਯਾਰ, ਕੰਮ ਲੱਭ ਰਹੇ ਆ ਨਾ, ਕੰਮ ਮਿਲ ਨਹੀਂ ਰਿਹਾ ਹਾਲੇ ਕੋਈ। ਕਿੰਨੇ ਵਾਰ ਰੋਜ਼ ਮੈਂ ਆਪਦੀ ਮਤਲਬ ਪ੍ਰੋਫਾਈਲ ਭੇਜਦਾ ਸਭ ਨੂੰ ਤੇ ਉਹ ਹਲੇ ਦੱਸ ਹੀ ਰਹੇ ਕੁਛ ਨਾ ਕੁਛ। ਤੇ ਜਦੋਂ ਹੀ ਬਸ ਹੋ ਗਿਆ ਸਿਲੈਕਟ ਨਾਲ ਦੀ ਨਾਲ ਫਿਰ ਤਾਂ ਮੈਂ ਕੰਮ ਤੇ ਲੱਗ ਹੀ ਜਾਣਾ ਗਾ। ਤੇ ਯਾਰ ਬਸ ਇਹੀ ਹੈ ਨਾ।
ਦੁਨੀਆ ਤੇ ਨਾ ਕੰਮਾਂ ਦਾ ਤੋੜਾ ਨਹੀਂ, ਬੰਦਾ ਕਰਨ ਵਾਲਾ ਹੋਣਾ ਚਾਹੀਦਾ। ਨਾਲੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬਸ ਫਰਕ ਸਿਰਫ ਇੰਨਾ ਹੁੰਦਾ ਹੈ ਕਈਆਂ ਨੂੰ ਨਾ ਵਿਹਲੇ ਬਹਿ ਕੇ ਖਾਣ ਦੀ ਆਦਤ ਪੈ ਜਾਂਦੀ ਹੈ ਤੇ ਉਹ ਤੁਹਾਨੂੰ ਪਈ ਹੋਈ ਹੈ।
ਯਾਰ ਐਦਾਂ ਦੀ ਕੋਈ ਗੱਲ ਨਹੀਂ ਗੀ, ਜੇ ਤੂੰ ਹੀ ਮੈਨੂੰ ਇਹ ਕੁਝ ਕਹੇਂਗੀ ਹੋਰਾਂ ਨੇ ਤਾਂ ਕਹਿਣਾ ਹੀ ਕਹਿਣਾਗਾ।
ਮੈਂ ਝੂਠ ਤਾਂ ਨਹੀਂ ਬੋਲਦੀ, ਜੋ ਢਾਈ ਤਿੰਨ ਸਾਲਾਂ ਤੋਂ ਦੇਖ ਰਹੀ ਹਾਂ ਉਹੀ ਬੋਲਦੀ ਹਾਂ ਮੈਂ। ਮੈਨੂੰ ਤਾਂ ਆਪ ਨੂੰ ਵੀ ਸ਼ਰਮ ਹੀ ਆਉਂਦੀ ਹੈ ਜਦੋਂ ਮੈਨੂੰ ਕੋਈ ਪੁੱਛਦਾ ਹੈ, ਮੇਰੇ ਨਾਲ ਦੀਆਂ ਕੁੜੀਆਂ ਪੁੱਛਦੀਆਂ ਜਿਨ੍ਹਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਕਿ ਸਾਡਾ ਜੀਜਾ ਕੀ ਕਰਦਾ ਹੈ।
ਹਾਂ
ਫਿਰ ਮੈਂ ਵੀ ਉਹਨਾਂ ਨੂੰ ਕਹਿ ਦਿੰਦੀ ਹਾਂ ਹੱਸ ਕੇ ਵੀ ਉਹ ਤਾਂ ਵਿਹਲਾ ਫਿਰਦਾ ਵਿਚਾਰਾ, ਕਦੇ ਇੱਧਰ ਕਦੇ ਇੱਧਰ, ਲੋਕਾਂ ਤੋਂ ਮੰਗ ਮੰਗ ਕੇ ਪੈਸੇ ਫੇਰ ਕਿਤੇ ਆਪਦਾ ਗੁਜ਼ਾਰਾ ਕਰਦਾ ਉਹ, ਉਹਨੇ ਕਿਹੜਾ ਆਪ ਕੰਮ ਕਰਨਾ ਹੈ। ਮੈਂ ਬੋਲਦੀ ਸੱਚ ਹੀ ਆ, ਮੈਂ ਆਪਦੇ ਨਾ ਝੂਠੇ ਨੰਬਰ ਨਹੀਂ ਬਣਾਉਂਦੀ।
ਬਸ ਥੋੜਾ ਜਿਹਾ ਨਾ ਮਾਂ ਬਾਪਾਂ ਦੀ ਖੁੱਲ੍ਹ ਕਰਕੇ ਪਹਿਲੇ ਦੋਨੋਂ ਮੈਂ ਇਕੱਲਾ ਮੁੰਡਾ ਸੀਗਾ ਤੇ ਮੈਨੂੰ ਕਿਤੇ ਕੰਮ ਤੇ ਲਾਉਣ ਨਹੀਂ ਦਿੱਤਾ, ਤੇ ਉਹ ਕਰਕੇ ਮੈਨੂੰ ਥੋੜਾ ਜਿਹਾ ਪੁੱਛ ਪੈ ਗਿਆ, ਕਿਤੇ ਕੰਮ ਕੀਤਾ ਨਹੀਂ ਸੀ ਨਾ, ਤੇ ਬਾਪੂ ਨੇ ਵੀ
ਕੱਲਾ ਮੁੰਡਾ ਤਾਂ ਮੇਰਾ ਭਰਾ ਵੀ ਹੈ, ਫਿਰ ਉਹ ਤਾਂ ਪੂਰੀ ਮਿਹਨਤ ਕਰਦਾ ਹੈ। ਕਿੰਨਾ ਸੋਹਣਾ ਉਹਨੇ ਘਰ ਬਣਾ ਰੱਖਿਆ ਹੈ।
ਮਾਂ ਨੇ ਨਾ ਅੱਜ ਤੱਕ ਮੈਨੂੰ ਕਿਸੇ ਕੰਮ ਤੇ ਜਾਣ ਨਹੀਂ ਦਿੱਤਾ। ਮੈਂ ਤਾਂ ਬਹੁਤ ਕਹਿੰਦਾ ਹੁੰਦਾ ਸੀ ਮਾਂ ਮੈਨੂੰ ਕੰਮ ਕਰਨਾ, ਨਾ ਪੁੱਤ ਤੂੰ ਇਕੱਲਾ ਮੁੰਡਾ ਗਾ, ਕਿ ਤੂੰ ਹੀ ਨਹੀਂ ਐਸ਼ ਕਰੇਂਗਾ ਤੇ ਹੋਰ ਕੌਣ ਕਰੂਗਾ। ਇਧਰੋਂ ਜੇ ਮੈਂ ਕੰਮ ਤੇ ਜਾਂਦਾ ਪਤਾ ਬਾਪੂ ਮੈਨੂੰ ਵਾਪਸ ਲੈ ਜਾਂਦਾ ਸੀਗਾ, ਨਾ ਪੁੱਤ ਤੂੰ ਕੰਮ ਨਹੀਂ ਕਰਨਾ। ਬਸ ਉਹਦੇ ਕਰਕੇ ਸਾਰਾ ਇਹ ਪਿਆਰ ਦਾ ਨਤੀਜਾ। ਹੁਣ ਹੌਲੀ ਹੌਲੀ ਬਸ ਕੋਈ ਨਾ ਕੋਈ ਕੰਮ ਵੀ ਦੇਖੂੰਗਾ। ਤੇ ਸੱਚੀ ਮੈਨੂੰ ਮਾਫ ਕਰ ਦਿਓ ਜੀ। ਹਾਂ ਤੇ ਰਹੀ ਗੱਲ ਇਹ ਵੀ ਜਿਵੇਂ ਹੁਣ ਤੁਸੀਂ ਕਿਹਾ ਕਰੋਗੇ ਉਵੇਂ ਕਰਿਆ ਕਰੂੰਗਾ, ਤੇ ਨਾਲੇ ਤੁਹਾਨੂੰ ਜਿਹੜੇ ਮਾੜੇ ਸ਼ਬਦ ਬੋਲੇ ਨੇ ਤੇ ਉਹਨਾਂ ਵੱਲੋਂ ਵੀ ਮੈਂ ਮਾਫੀ ਚਾਹੁੰਦਾ। ਜਿਵੇਂ ਤੁਹਾਨੂੰ ਮੈਂ ਕਹਿਤਾ ਸੀਗਾ ਵੀ ਜੁੱਤੀ ਹੋਇਆ ਚਾਹੇ ਜਨਾਨੀ ਹੋਇਆ ਵੀ ਪੈਰ ਦੇ ਥੱਲੇ ਸੋਹਣੇ ਲੱਗਦੇ ਨੇ, ਇਹ ਉਲਟਾ ਹੁਣ ਨਹੀਂ ਪਰ ਉਹ ਗੱਲ ਰਹੇਗੀ। ਅੱਜ ਕੱਲ੍ਹ ਤਾਂ ਕੁੜੀਆਂ ਨੂੰ ਪਹਿਲ ਆ ਗਈ ਹਰ ਇੱਕ ਕੰਮ ਦੇ ਵਿੱਚ। ਮੈਂ ਤਾਂ ਆਪ ਚਾਹੁੰਦਾ ਜੇ ਤੂੰ ਵੀ ਜੇ ਕੁਛ ਕੰਮ ਕਰਨਾ ਚਾਹੁੰਦੀ ਤਾਂ ਕਰ ਸਕਦੇ ਆ, ਖੁੱਲੀ ਛੂਟ ਆ। ਹਾਂ
ਮੈਂ ਤਾਂ ਕੰਮ ਕਰਨਾ ਸਟਾਰਟ ਕਰ ਦੂੰਗੀ, ਪਰ ਜਦੋਂ ਬੰਦਾ ਵਿਹਲਾ ਬੈਠਾ ਹੋਵੇ ਨਾ ਉਦੋਂ ਔਰਤ ਕੰਮ ਕਰਦੀ ਸੋਹਣੀ ਨਹੀਂ ਲੱਗਦੀ, ਕਿਉਂਕਿ ਲੋਕਾਂ ਨੇ ਉਹਦੀ ਕਹਿ ਦੇਣਾ ਕਿ ਇਹ ਬੰਦਾ ਤਾਂ ਆਪਦੀ ਤੀਵੀਂ ਦੀ ਕਮਾਈ ਖਾਂਦਾ ਹੈ।
ਹੁਣ ਆਪਾਂ ਕਿਹੜੇ ਕਿਹੜੇ ਲੋਕਾਂ ਦੇ ਮੂੰਹ ਫੜ ਲਾਂਗੇ। ਮੈਂ ਐਂ ਕਰਿਆ ਕਰੂੰਗਾ, ਮੈਂ ਖੇਤੀਬਾੜੀ ਦਾ ਕੰਮ ਸਾਂਭ ਲੂੰਗਾ। ਜਿਵੇਂ ਤੁਹਾਡੇ ਜਿਹੜੇ ਸੁਪਨੇ ਸੀਗੇ ਮੈਂ ਹਨਾ ਤੁਸੀਂ ਕਹਿੰਦੇ ਹੁੰਦੇ ਸੀ ਮੇਰੇ ਅਧੂਰੇ ਨੇ, ਤਾਂ ਤੁਸੀਂ ਉਹ ਪੂਰੇ ਕਰ ਸਕਦੇ ਹੋ।
ਮੇਰਾ ਕੋਈ ਸੁਪਨਾ ਨਹੀਂ, ਮੇਰਾ ਇੱਕੋ ਹੀ ਸੁਪਨਾ ਹੈ ਵੀ ਇਸ ਘਰ ਦੇ ਵਿੱਚ ਕਲੇਸ਼ ਨਾ ਹੋਵੇ, ਤੁਸੀਂ ਆਪਦੇ ਹੱਕ ਦੀ ਕਮਾਈ ਕਰੋ। ਮਾਂ ਮੈਨੂੰ ਆਪਣੀ ਧੀ ਮੰਨੇ ਤੇ ਤੁਸੀਂ ਮੈਨੂੰ ਆਪਣੀ ਘਰ ਵਾਲੀ, ਜਿਹੜਾ ਕਿ ਮੇਰੇ ਨਾਲ ਕਦੇ ਹੋਇਆ ਨਹੀਂ।
ਠੀਕ ਆ। ਵੈਸੇ ਤਾਂ ਮਾਂ ਵੀ ਆਉਂਦੀ ਸੀ ਮਾਫੀ ਮੰਗਣ, ਮੈਂ ਹੀ ਰੋਕਤਾ, ਮੈਂ ਕੋਈ ਗੱਲ ਨਹੀਂ ਮਾਂ, ਹਲੇ ਲਵਪ੍ਰੀਤ ਦਾ ਸੁਭਾਅ ਥੋੜਾ ਗੁੱਸੇ 'ਚ ਆ, ਫਿਰ ਮੈਂ ਆ ਗਿਆ ਸੀਗਾ, ਨਹੀਂ ਤਾਂ ਮਾਂ ਨਹੀਂ ਆਉਣਾ ਸੀਗਾ। ਹੁਣ ਮੈਨੂੰ ਮਾਫ ਤਾਂ ਕਰਤਾ ਜੀ ਤੁਸੀਂ।
ਤੁਸੀਂ ਨਾ ਮੇਰੇ ਤੋਂ ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਪਹਿਲੀ ਗੱਲ ਤਾਂ ਮੈਨੂੰ ਤੁਹਾਡੇ ਨਾਲ ਕੋਈ ਕਿਸੇ ਵੀ ਗੱਲ ਦਾ ਗੁੱਸਾ ਨਹੀਂ, ਜੋ ਵੀ ਹੋਇਆ ਚਲੋ ਗਲਤੀ ਇਨਸਾਨ ਤੋਂ ਹੀ ਹੁੰਦੀ ਹੈ, ਪਰ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵੀ ਘਰੇ ਆ ਜੇ ਨਾ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ।
ਪਰ ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਕਿ ਅੱਜ ਤੋਂ ਬਾਅਦ ਤੁਸੀਂ ਕਦੇ ਮੈਨੂੰ ਐ ਨਹੀਂ ਕਹੋਗੇ ਕਿ ਆਪਦੇ ਪੇਕਿਆਂ ਤੋਂ ਫਲਾਣੀ ਚੀਜ਼ ਲੈ ਕੇ ਆ ਜਾਂ ਆਪਦੇ ਪੇਕਿਆਂ ਤੋਂ ਪੈਸੇ ਲੈ ਕੇ ਆ, ਤੇ ਨਾ ਤੁਸੀਂ ਮੇਰੇ ਪਿੱਛੇ ਕਦੇ ਬਾਪੂ ਜੀ ਨਾਲ ਜਾਂ ਮਾਂ ਨਾਲ ਲੜੋਗੇ।
ਆ, ਕੋ- ਕੋਈ ਨਾ, ਮ, ਮੈਂ ਕੰਮ ਤੇ ਲੱਗ ਤਾਂ ਜਾਣੀ ਆ ਹੁਣ ਹੁਣ ਤੈਨੂੰ ਵੀ
ਮੈਂ ਕੰਮ ਦੀ ਗੱਲ ਨਹੀਂ ਕੀਤੀ, ਜੋ ਗੱਲ ਕੀਤੀ ਉਹਦੀ ਸਹੁੰ ਖਾ ਲਓ।
ਦੇਖ ਲਾ ਆਪਣੀ, ਤੈਨੂੰ ਵੀ ਪਤਾ ਜਦੋਂ ਬੰਦਾ ਕੰਮ ਤੇ ਨਹੀਂ ਹੁੰਦਾ ਨਾ, ਤਾਂ ਇੱਕ ਸਿਰਫ ਉਹਦੇ ਸਹੁਰੇ ਨੇ ਜਿਹੜੇ ਦੁੱਖ ਸੁੱਖ 'ਚ ਸਾਥ ਦਿੰਦੇ ਨੇ। ਹੁਣ ਮੈਨੂੰ ਵੀ ਇਹੀ ਆਸ ਸੀਗੀ ਵੀ
ਸਹੁਰੇ ਦੁੱਖ ਸੁੱਖ 'ਚ ਸਾਥ ਦਿੰਦੇ ਨੇ, ਸਹੁਰੇ ਕਿਸੇ ਦਾ ਢਿੱਡ ਭਰਨ ਵਾਸਤੇ ਨਹੀਂ ਹੁੰਦੇ।
ਅਹ, ਕੋਈ ਨਾ, ਜਿਵੇਂ ਤੁਸੀਂ ਕਹੋਗੇ ਮੈਂ ਕਰ ਲੂੰਗਾ, ਤਿਆਰ ਆ। ਠੀਕ ਹੈ।
ਨਾਲੇ ਜੇ ਮਾਫੀ ਮੰਗਣੀ ਹੈ ਨਾ, ਜਾ ਕੇ ਬਾਪੂ ਜੀ ਤੋਂ ਮੰਗੋ।
ਹਾਂ, ਬਾਪੂ ਜੀ ਕੋਲ ਵੀ ਮਾਫੀ ਮੰਗ ਲੂੰਗਾ, ਤੇ ਤੁਸੀਂ ਤਾਂ ਮੈਨੂੰ ਮਾਫ ਕਰਤਾ ਜੀ, ਸ਼ੁਕਰੀਆ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਮਾਂ ਨੂੰ ਕਿਹਾ ਸੀਗਾ, ਅ, ਉਹ ਤਾਂ ਵੈਸੇ ਬੋਲ ਪੜਾਕਾ, ਉਹੀ ਅੰਦਰੋਂ ਸ਼ਰੀਫ ਬਹੁਤ ਆ ਤੇ ਦਿਲ ਦੀ ਵੀ ਚੰਗੀ ਬਹੁਤ ਆ। ਤੇ ਸੱਚੀ ਤੁਸੀਂ ਸਹੀ ਕਿਹਾ ਜੀ। ਠੀਕ ਹੈ, ਮੈਂ ਬਾਪੂ ਕੋਲ ਜਾਇਆ ਵਾਂ।
ਇੰਨੀ ਛੇਤੀ ਤਾਂ ਗਿਰਗਟ ਵੀ ਨਹੀਂ ਰੰਗ ਬਦਲਦੀ ਜਿੰਨੀ ਛੇਤੀ ਤੁਸੀਂ ਆਪਣਾ ਰੰਗ ਬਦਲ ਲਿਆ। ਪਰ ਤੁਹਾਡੇ ਆ ਰੰਗ ਬਦਲਣ ਪਿੱਛੇ ਕੋਈ ਨਵੀਂ ਕਹਾਣੀ ਸ਼ੁਰੂ ਹੁੰਦੀ ਲੱਗਦੀ ਹੈ ਮੈਨੂੰ। ਹੁਣ ਤਾਂ ਲਵਪ੍ਰੀਤ ਤੈਨੂੰ ਪੂਰੀ ਤਰ੍ਹਾਂ ਬਚ ਕੇ ਰਹਿਣਾ ਪਊਗਾ। ਜਿਹੜਾ ਇਨਸਾਨ ਦੋ ਤਿੰਨ ਘੰਟੇ ਪਹਿਲਾਂ ਮੈਨੂੰ ਪੈਰ ਦੀ ਜੁੱਤੀ ਸਮਝਦਾ ਸੀ, ਇੱਕ ਮਿੰਟਾਂ 'ਚ ਮੈਨੂੰ ਮਹਿਲਾਂ ਦੀ ਰਾਣੀ ਬਣਾ ਕੇ ਤੁਰ ਗਿਆ। ਨਾਲੇ ਇੰਨਾ ਸੱਚ ਕਾਹਤੋਂ ਬੋਲ ਗਿਆ ਤੂੰ ਵੀ ਤੇਰੀ ਮਾਂ ਦੇ ਦਿਲ 'ਚ ਕੁਛ ਨਹੀਂ, ਉਹ ਦਿਲ ਦੀ ਸੱਚੀ ਹੈ?